ਲਓ ਜੀ ਮਿੱਤਰੋ, ਆ ਗਏ ਅਸੀਂ ਆਪਣੇ ਦੋਸਤ ਦੀ ਸ਼ਾਪ ਤੇ। ਦੇਖੋ ਜੀ, ਪਹਿਲਾਂ ਤਾਂ ਆਹ ਦੇਖੋ, ਪਹਿਲਾਂ ਤੁਸੀਂ ਐ ਇਸ਼ਕ ਆ, ਇਸ਼ਕ ਪੂਰਾ ਛਾਇਆ ਹੋਇਆ ਏ ਇਹ।
ਪਾਗਲ, ਆਪਣਾ ਇਸ਼ਕ ਦਿਖਾ।
ਲਓ ਜੀ ਦੋਸਤੋ, ਤੇ ਆਪਣੇ ਸਾਰੇ ਯਾਰ ਮਿੱਤਰ ਨੇ।
ਓਏ ਇਸ਼ਕ ਦਿਖਾ।
ਅੰਦਰ ਚੱਲਦੇ ਆਂ ਤੇ ਤੁਹਾਨੂੰ ਮੈਂ ਦਿਖਾ ਦਿੰਦਾ ਸਾਰੀ ਦੁਕਾਨ। ਇਹ ਨਹੀਂ ਕੁਛ ਦਿਖਾਉਂਦਾ, ਸੰਗਦਾ ਇਹ। ਪਹਿਲਾਂ ਮੈਂ ਵੀ ਸੰਗਦਾ ਸੀ ਯਾਰ ਆਈਂ ਵੀਡੀਓ ਤੇ, ਫਿਰ ਜਦ ਪੈਸਿਆਂ ਵਾਲਾ ਆ ਜਾਂਦੇ ਨੇ ਨਾ। ਹੈਲੋ ਦੋਸਤੋ, ranapunjabivlog ਤੁਹਾਡਾ ਸਵਾਗਤ ਹੈ। ਲਓ ਜੀ, ਵੱਜ ਗਏ ਨੇ 5:15 ਵੱਜੇ ਨੇ ਇਹਦੇ, 5:15। ਦੋਸਤੋ, ਨਹਾ ਧੋ ਲਿਆ ਆਪਾਂ ਤਾਂ 4:30 ਵਜੇ ਉੱਠੇ ਸੀ, ਨਹਾ ਧੋ ਕੇ ਰੈਡੀ ਸ਼ੈਡੀ ਹੋ ਗਏ ਆ ਤੇ ਚਾਹ ਨਾਲ ਚੱਲ ਰਹੇ ਨੇ ਬਿਸਕੁਟ ਦੋਸਤੋ। ਤੇ ਸਵੇਰੇ ਸਾਰੇ ਸੁੱਤੇ ਪਏ ਨੇ ਤੇ ਆਪਾਂ ਨੇ ਕਿਸੇ ਨੇ ਉਠਾਲਿਆ ਨਹੀਂ ਹੈਗਾ। ਤੇ ਚਾਹ ਬੀਬੀ ਤੋਂ ਬਣਵਾ ਲਈ ਤੀ ਆਪਾਂ ਨੇ, ਚਾਹ ਬੀਬੀ ਨੇ ਬਣਾ ਦਿੱਤੀ ਤੀ। ਤੇ ਲਓ ਜੀ, ਸਾਰੇ ਸੁੱਤੇ ਪਏ ਨੇ, ਹਨੇਰਾ ਹੋਇਆ ਪਿਆ ਏ। ਆਪਾਂ ਜਾ ਰਹੇ ਹਾਂ, ਆਪਾਂ ਥੋੜ੍ਹਾ ਜਿਹਾ ਸਮਾਨ ਲੈਣ ਜਾਂਦੇ ਹਾਂ ਲੁਧਿਆਣਾ। ਤੁਹਾਨੂੰ ਲੁਧਿਆਣੇ ਦਾ ਵੀ ਦਿਖਾਵਾਂਗੇ ਸਾਰਾ ਕੁਛ ਜੋ ਵੀ ਹੋਇਆ ਥੋੜ੍ਹਾ ਮੋਟਾ। ਠੀਕ ਆ ਦੋਸਤੋ, ਚਲੋ ਚਾਹ ਪੀ ਲਈਏ, ਫਿਰ ਆਪਾਂ ਚੱਲਦੇ ਹਾਂ ਗੱਡੀ 'ਚ। ਠੀਕ ਆ ਮਿੱਤਰੋ, ਸਾਡੇ ਨਾਲ ਬਣੇ ਰਹੋ ਤੇ ਜੋ ਵੀ ਹੋਊਗਾ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਠੀਕ ਆ ਮਿੱਤਰੋ। ਜੀ ਰੈਡੀ ਸ਼ੈਡੀ ਹੋ ਗਏ ਆ ਤੇ ਲਓ ਜੀ, ਆਪਾਂ ਨੇ ਦੋ ਫਰੂਟੀਆਂ ਕੱਢ ਲਈਆਂ, ਇੱਕ ਆਪਣਾ ਯਾਰ ਦੋਸਤ ਆ ਅਭੀ, ਇੱਕ ਆਪਾਂ ਏ, ਤੇ ਦੋਨੇ ਪੀ ਲਾਂਗੇ ਇੱਕ ਇੱਕ ਫਰੂਟੀ ਰਸਤੇ 'ਚ। ਠੀਕ ਆ ਦੋਸਤੋ, ਹੋਰ ਰਸਤੇ 'ਚ ਸਮਾਨ ਵਾਧੂ ਮਿਲਦਾ ਹੈ, ਪਾਣੀ ਦੀ ਬੋਤਲ ਉਹ ਲੈ ਆਊਗਾ। ਤੇ ਚਲੋ ਜੀ, ਦੇਖਦੇ ਹਾਂ ਫਿਰ ਅੱਜ ਆਪਣੀ ਮਾਰਕੀਟ 'ਚ ਕੀ ਕੁਛ ਆ ਲੁਧਿਆਣੇ 'ਚ, ਕਿੰਨੇ ਕੁ ਪੈਸੇ ਪਏ ਨੇ, ਕਿੰਨੇ ਕੁ ਪੈਸੇ ਲੋਕ ਲੈ ਕੇ ਜਾਂਦੇ ਨੇ, ਕਿੰਨੇ ਖਰਚ ਕੇ ਆਉਂਦੇ ਨੇ, ਸਾਰਾ ਕੁਛ ਤੇ ਕਿਹੋ ਜਿਹਾ ਕਿਹੋ ਜਿਹਾ ਮਾਲ ਮਿਲਦਾ, ਸਾਰਾ ਕੁਛ ਤੁਹਾਨੂੰ ਸਾਰਾ ਕੁਛ ਤਸੱਲੀ ਬਖਸ਼ ਦਿਖਾਵਾਂਗੇ। ਠੀਕ ਆ ਦੋਸਤੋ, ਸਾਡੇ ਨਾਲ ਬਣੇ ਰਹੋ ਤੁਸੀਂ। ਬਾਬਾ ਦੇ ਦੇ। ਓ ਜੀ ਦੋਸਤੋ, ਅਸੀਂ ਪਹੁੰਚ ਗਏ ਹਾਂ ਫਿਲਹਾਲ ਫੀਲਿੰਗ, ਕੀ ਕਹਿੰਦੇ ਹੁੰਦੇ ਨੇ, ਪੈਟਰੋਲ ਪੰਪ ਤੇ ਪਹੁੰਚ ਗਏ ਹਾਂ। ਦੇਖੋ ਦੋਸਤੋ, ਹੁਣ ਸਾਡੀ ਗੱਡੀ ਹੋਊਗੀ ਫੁੱਲ ਹੋਊਗੀ ਹੁਣ ਸਾਡੀ ਗੱਡੀ ਦੋਸਤੋ। ਤੇ ਲਓ ਜੀ, ਫਿਰ ਮਿਲਦੇ ਹਾਂ ਆਪਾਂ, ਠੀਕ ਆ। ਰਸਤੇ 'ਚ ਜੋ ਵੀ ਆ ਫਰੂਟੀ ਆਪਾਂ ਨੇ ਰੱਖੀਆਂ ਨੇ ਏਸੀ ਦੇ ਲਵੇ, ਜਮੀ ਟੱਕਰ 'ਚ, ਜੋ ਕਿ ਏਸੀ ਦੀ ਹਵਾ ਲੱਗਣ ਨਾਲ ਠੰਡੀ ਰਹੂਗੀ ਫਰੂਟੀ। ਹਜੇ ਚਾਹ ਪੀ ਕੇ ਆਏ ਸੀ ਆਪਾਂ ਦੋਸਤੋ, ਚਾਹ ਪਾਣੀ, ਠੀਕ ਹੈ। ਚਲੋ ਜੀ, ਫਿਰ ਆਪਾਂ ਤੇਲ ਪਵਾ ਕੇ ਚੱਲਾਂਗੇ, ਫਿਰ ਆਪਾਂ ਰਸਤੇ 'ਚ ਜੋ ਵੀ ਹੈ ਜਾਂ ਪਹੁੰਚ ਕੇ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ, ਠੀਕ ਹੈ ਦੋਸਤੋ। ਲਓ ਜੀ ਦੋਸਤੋ, ਪਹੁੰਚ ਗਏ ਅਸੀਂ ਘੰਟਾ ਘਰ ਲੁਧਿਆਣੇ। ਵੱਜ ਗਏ ਨੇ, ਇਹ ਤਾਂ ਬਹੁਤ ਵਜਾਈ ਜਾਂਦਾ ਏ, ਪਰ ਅਸੀਂ ਪਹੁੰਚ ਗਏ ਆ। ਹੈਂ? ਇਹਦਾ ਖਾਸਾ ਟਾਈਮ ਵਜਾਈ ਜਾਂਦਾ ਦੋਸਤੋ। ਚਲੋ ਕੋਈ ਗੱਲ ਨਹੀਂ, ਅਸੀਂ ਪਹੁੰਚ ਗਏ ਆ। ਤੇ ਚਲੋ ਜੀ, ਹੁਣ ਉਤਰ ਕੇ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਮਾਰਕੀਟ ਦਾ ਹਾਲ ਚਾਲ। ਠੀਕ ਆ ਮਿੱਤਰੋ, ਸਾਡੇ ਨਾਲ ਬਣੇ ਰਹੋ ਤੁਸੀਂ, ਵਧੀਆ ਵਲੋਗ ਲੈ ਕੇ ਆਵਾਂਗੇ ਹੁਣ ਅੱਜ ਦਾ ਤੁਹਾਡੇ ਵਾਸਤੇ। ਠੀਕ ਆ ਮਿੱਤਰੋ। ਲਓ ਜੀ ਮਿੱਤਰੋ, ਪਹੁੰਚ ਗਏ ਅਸੀਂ ਆਪਣੇ।
Good morning friends.
ਲਓ ਜੀ ਮਿੱਤਰੋ, ਦੇਖੋ ਜੀ, ਤੁਹਾਨੂੰ ਮਾਰਕੀਟ ਦਿਖਾ ਦਿੰਦੇ ਆ। ਉਹ ਦੇਖ ਲਓ, ਸਵੇਰ ਹੀ ਓਪਨ ਹੋ ਗਈ ਹੈ ਸੰਡੇ ਮਾਰਕੀਟ, ਸੰਡੇ ਮਾਰਕੀਟ ਲੁਧਿਆਣੇ ਦੀ। ਦੇਖ ਲਓ ਦੋਸਤੋ, ਫੁੱਲ ਓਕੇ ਦੀ ਰਿਪੋਰਟ ਆ। ਦੇਖੋ ਜੀ, ਫੁੱਲ ਮਾਰਕੀਟ, ਏਡੀਆਂ ਤਗੜੀ ਤਗੜੀਆਂ ਮਾਰਕੀਟਾਂ ਨੇ ਦੋਸਤੋ। ਤੇ ਲਓ ਜੀ, ਅਸੀਂ ਜਾ ਰਹੇ ਹਾਂ ਹੁਣ ਏਸੀ ਮਾਰਕੀਟ 'ਚ ਪਹੁੰਚ ਗਏ ਅਸੀਂ। ਤੇ ਦੇਖੋ ਜੀ, ਸਾਰਾ ਕੁਝ ਵਧੀਆ ਤੋਂ ਵਧੀਆ ਟੀ-ਸ਼ਰਟਾਂ, ਸਾਰਾ ਕੁਝ ਦਿਖਾਵਾਂਗੇ ਤੁਹਾਨੂੰ। ਦੇਖੋ ਜੀ, ਹੋ ਗਿਆ ਆਪਾਂ ਲਓ ਜੀ, ਦੇਖੋ ਯੋਗਾ ਚੱਲ ਰਿਹਾ ਸਵੇਰੇ ਸਵੇਰੇ। ਲਓ ਜੀ, ਯੋਗਾ ਚੱਲ ਰਿਹਾ। ਉਹ ਦੇਖੋ ਦੋਸਤੋ, ਯੋਗਾ ਚੱਲ ਰਿਹਾ, ਦੇਖੋ ਸਵੇਰੇ ਸਵੇਰੇ ਨਜ਼ਾਰਾ ਲੈ ਰਹੇ ਨੇ ਦੇਖੋ। ਚਲੋ ਜੀ, ਆਪਾਂ ਥੋੜ੍ਹਾ ਜਿਹਾ ਕੰਮ ਕੁੰਮ ਕਰ ਲਈਏ ਥੋੜ੍ਹਾ ਜਿਹਾ। ਤੇ ਦੇਖੋ ਕੀ ਹਾਲ ਨੇ, ਇਹ ਆਪਣੇ ਦੋਸਤ ਨੇ ਦੋਸਤੋ। ਚਲੋ ਆਪਾਂ ਇਹਨਾਂ ਤੋਂ ਵੀ ਮਾਲ ਲੈਂਦੇ ਹਾਂ ਆਪਾਂ ਬੰਬੇ ਵਾਲਿਆਂ ਤੋਂ। ਤੇ ਲਓ ਜੀ, ਸਾਰੇ ਆ ਗਏ, ਅਸੀਂ ਕੋਈ ਨਹੀਂ ਆਇਆ, ਅਸੀਂ ਆਏ ਹਾਂ ਦੋਸਤੋ। ਦੇਖੋ ਹਜੇ ਸਟਾਰਟਿੰਗ ਹੋ ਰਹੀ ਆ ਤੇ ਸਾਰੀਆਂ ਸ਼ਾਪ ਖੁੱਲ੍ਹ ਜਾਣਗੀਆਂ ਤਾਂ ਆਪਾਂ ਮਾਲ ਲੈ ਕੇ ਉਰੋਂ ਜਾਵਾਂਗੇ। ਠੀਕ ਹੈ ਦੋਸਤੋ, ਸਾਡੇ ਨਾਲ ਬਣੇ ਰਹੋ। ਲਓ ਜੀ ਦੋਸਤੋ, ਅਸੀਂ ਪਹੁੰਚ ਗਏ ਆਪਣੇ ਯਾਰ ਦੋਸਤ ਲਵੇ, ਅਰਸ਼ ਲਵੇ ਤੇ ਜਸ਼ਨ ਹਨਾ, ਜਸ਼ਨ ਆ, ਜਸ਼ਨ ਆ, ਸਾਡੇ ਤਾਂ ਯਾਦ ਇਹੀ ਹੋਈ ਜਾਂਦੇ ਨੇ। ਤੇ ਲਓ ਜੀ ਦੋਸਤੋ, ਦੇਖੋ ਤੁਸੀਂ ਕੱਢਵਾਂ ਧੂਣਾ ਲਾਇਆ ਹੋਇਆ। ਲਓ ਜੀ, ਆਪਾਂ ਨੇ ਤਾਂ ਮੈਨੂੰ ਵੀ ਫੇਲ ਕਰਤਾ, ਦੇਖ ਲਓ ਇਹਨੇ। ਮੈਂ ਤਾਂ ਥੋੜ੍ਹਾ ਹੀ ਲਾਉਣਾ, ਇਹ ਦੇਖ ਲਓ ਪੂਰਾ ਲਾਇਆ ਹੋਇਆ, ਪਰ ਇਹਨੇ ਹੁਣੇ ਲਾਇਆ ਤਾਂ ਕਰਕੇ। ਨਹੀਂ, ਮੈਂ ਤਾਂ ਇਹ ਤੋਂ ਵੀ ਵੱਡਾ ਲਾਉਣਾ ਹੁੰਦਾ ਦੁਕਾਨ ਤੇ। ਤੇ ਲਓ ਜੀ, ਦੇਖੋ ਜੀ, ਪਹੁੰਚ ਗਏ ਆਪਾਂ, ਮਾਲ ਹੀ ਮਾਲ ਪਿਆ ਦੇਖੋ ਦੋਸਤੋ। ਤੇ ਹੁਣ ਆਪਾਂ ਲੈ ਜਾਵਾਂਗੇ ਇਹ ਤੋਂ ਮਾਲ, ਠੀਕ ਆ ਦੋਸਤੋ, ਫਿਰ ਵੇਚਾਂਗੇ ਚਾਰ ਗੁਣਾ, ਡਬਲ, ਟ੍ਰਿਪਲ, ਫੋਰ ਕਰਕੇ ਵੇਚਾਂਗੇ। ਠੀਕ ਆ ਮਿੱਤਰੋ, ਤੇ ਦੋਸਤੋ, ਆਪਾਂ ਨੇ ਉੱਥੇ ਆਪਣੇ ਯਾਰ ਦੋਸਤ ਤੋਂ ਸ਼ਰਟਾਂ ਲੈ ਲਈਆਂ ਤੇ ਆਏ ਆ ਹੁਣ ਆਪਣੇ ਹੋਰ ਮਿੱਤਰ ਪਿਆਰੇ ਲਵੇ।
ਫੁੱਲ ਕੁਆਲਿਟੀ।
ਦੇਖੋ ਜੀ, ਤੇ ਹੁਣ ਆਪਾਂ ਨੂੰ ਇਹ ਦਿਖਾਣਗੇ ਆਪਾਂ ਨੂੰ ਇਹ ਨਿੱਕਰਾਂ, ਜੋ ਕਿ ਦੇਖੋ ਪੂਰੀਆਂ ਵਧੀਆ ਵਧੀਆ ਨਿੱਕਰਾਂ ਲੱਗੀਆਂ ਹੋਈਆਂ ਨੇ। ਤੇ ਲੈ ਕੇ ਚੱਲਦੇ ਆਂ ਫਿਰ, ਠੀਕ ਹੈ। ਇਹਨਾਂ ਤੋਂ ਮਾਲ ਆਪਣਾ ਪੈਕ ਹੋਣੇ ਵਾਲਾ ਦੇਖੋ ਸਾਰਾ, ਤੇ ਕਰ ਵੀ ਦਿੱਤਾ ਇਹਨਾਂ ਨੇ, ਕੱਲ੍ਹ ਆਰਡਰ ਦਿੱਤਾ ਸੀ ਆਪਾਂ ਨੇ ਜਿਹੜਾ, ਆਪਾਂ ਨੇ ਸਾਰਾ ਮਾਲ ਲੈ ਲਿਆ ਦੋਸਤੋ ਇਹ। ਠੀਕ ਆ ਦੋਸਤੋ, ਚਲੋ ਜੀ ਆਪਾਂ ਮਿਲਦੇ ਆਂ ਫਿਰ ਤੁਹਾਨੂੰ, ਠੀਕ ਹੈ। ਲਓ ਜੀ ਮਿੱਤਰੋ, ਆ ਗਏ ਅਸੀਂ ਆਪਣੇ ਦੋਸਤ ਦੀ ਸ਼ਾਪ ਤੇ। ਦੇਖੋ ਜੀ, ਪਹਿਲਾਂ ਤਾਂ ਆਹ ਦੇਖੋ, ਪਹਿਲਾਂ ਤੁਸੀਂ ਐ ਇਸ਼ਕ ਆ, ਇਸ਼ਕ ਪੂਰਾ ਛਾਇਆ ਹੋਇਆ ਏ ਇਹ।
ਦਿਖਾ ਪਾਗਲ, ਆਪਣਾ ਇਸ਼ਕ ਦਿਖਾ।
ਲਓ ਜੀ ਦੋਸਤੋ, ਤੇ ਆਪਣੇ ਸਾਰੇ ਯਾਰ ਮਿੱਤਰ ਨੇ।
ਓਏ ਇਸ਼ਕ ਦਿਖਾ।
ਅੰਦਰ ਚੱਲਦੇ ਆਂ ਤੇ ਤੁਹਾਨੂੰ ਮੈਂ ਦਿਖਾ ਦਿੰਦਾ ਸਾਰੀ ਦੁਕਾਨ। ਇਹ ਨੀ ਕੁਛ ਦਿਖਾਉਂਦਾ, ਸੰਗਦਾ ਇਹ। ਪਹਿਲਾਂ ਮੈਂ ਵੀ ਸੰਗਦਾ ਸੀ ਯਾਰ ਆਈਂ ਵੀਡੀਓ ਤੇ। ਫੇਰ ਜਦ ਪੈਸੇ ਆਉਣ ਲੱਗ ਜਾਂਦੇ ਨੇ ਨਾ, ਐ ਕੀ ਹਾਂ, ਲਓ ਜੀ, ਹਾਂ, ਲਓ ਜੀ ਦੋਸਤੋ।
ਇੱਧਰ ਦੇਖ। YouTube ਤੇ ਦਿਖਾਵਾਂਗੇ। ਪੈਂਟਾਂ ਮਿਲਦੀਆਂ ਸਾਡੇ।
ਬ੍ਰਾਂਡਡ ਪੈਂਟਾਂ ਜੀ, ਗਰੰਟੀ ਵਾਲੀ ਪੈਂਟ।
ਹਾਂ, ਹੁਣ ਆਇਆ ਤੜਕੇ। ਲਓ ਜੀ, ਆਪਾਂ ਟੋਨੀ ਉਸਤਾਦ ਨੂੰ ਮਿਲ ਲਈਏ ਆਪਣੇ। ਲਓ ਜੀ, ਆ ਗਏ ਉਸਤਾਦ ਸਾਡੇ। ਲਓ ਜੀ, ਦੇਖੋ ਜੀ, ਦੇਖ ਲਓ ਤੁਸੀਂ ਕੀ ਲਿਖਿਆ ਹੈ। ਇਹ ਸਾਡੇ ਉਸਤਾਦ ਨੇ, ਪਰ ਕਾਪੀਰਾਈਟ ਆ ਜਾਊਗਾ ਯਾਰ, ਗਾਣੇ ਚੱਲ ਰਹੇ ਨੇ। ਦੋਸਤੋ, ਆਪਾਂ ਆਏ ਆ ਤੇ ਜੋਤ ਬੱਤੀ ਵੀ ਹੋ ਰਹੀ ਆ। ਦੇਖੋ ਜੀ, ਪੂਰਾ ਬਾਬਿਆਂ ਨੇ ਧੂਣਾ ਬਾਲਤਾ ਟੋਨੀ ਬਾਬੇ ਨੇ। ਤੇ ਦੇਖੋ ਜੀ, ਸਾਰੇ ਰੱਬ ਦਾ ਨਾਮ ਲੈ ਰਹੇ ਨੇ। ਤੇ ਆਪਾਂ ਨੇ ਮਾਲ ਵੀ ਕਢਵਾ ਲਿਆ, ਸਾਰਾ ਮਾਲ ਆਪਾਂ ਨੇ ਲਿਆ ਦੋਸਤੋ, ਤੇ ਸਾਰਾ ਲੱਗ ਜੂਗਾ ਆਪਣੀ ਸ਼ਾਪ ਤੇ, ਠੀਕ ਆ ਮਿੱਤਰੋ। ਤੇ ਆਪਾਂ ਉਰੀ ਲੈਂਦੇ ਆ ਸਾਰਾ। ਦੇਖੋ ਜੀ, ਵੈਰਾਈਟੀ ਇੱਕ ਤੋਂ ਇੱਕ ਮਿਲਦੀ ਆ ਸਾਰੀ, ਠੀਕ ਆ। ਲਓ ਜੀ, ਦੱਸ ਦਿਓ ਆਪਣੀ ਦੁਕਾਨ ਕਿੱਥੇ ਆ?
ਲੁਧਿਆਣਾ 3 ਨੰਬਰ ਗਲੀ 'ਚ ਟੋਨੀ ਜੀਨ।
ਵਾਹ, ਠੀਕ ਆ ਦੋਸਤੋ, ਜਰੂਰ ਆ ਕੇ ਮਿਲਣਾ ਤੁਸੀਂ। ਲਓ ਜੀ, ਆ ਗਏ ਸਾਡੇ, ਦੇਖੋ ਜੀ, ਸਾਰੇ ਦੋਸਤ ਉਰੀ ਲੈ ਕੇ ਜਾਂਦੇ ਨੇ। ਲਓ ਜੀ, ਪੈਕ ਹੋ ਗਿਆ ਸਮਾਨ ਆਪਣਾ। ਲਓ ਜੀ, ਲੈ ਜਿਓ ਆ ਕੇ, ਠੀਕ ਆ ਮਿੱਤਰੋ।
ਜੀ ਮਿੱਤਰੋ, ਪਹੁੰਚ ਗਏ ਆਪਣੇ ਆਪਣੇ ਯਾਰ ਦੋਸਤ ਦੀ ਦੁਕਾਨ ਤੇ, ਦਾਸ ਲਵੇ। ਲਓ ਜੀ, ਆ ਗਿਆ, ਦੇਖੋ, ਯਾਦ ਹੀ ਕਰਿਆ ਸੀ, ਦੇਖੋ।
ਰਾਧੇ ਰਾਧੇ।
ਰਾਧੇ ਰਾਧੇ ਪ੍ਰਭੂ ਜੀ, ਰਾਧੇ ਰਾਧੇ। ਦੇਖੋ ਜੀ, ਮਾਲ ਆਪਾਂ ਨੇ ਕਢਵਾ ਲਿਆ ਸਾਰਾ ਤੇ ਆਪਣੀ ਸ਼ਾਪ ਤੇ ਤੁਸੀਂ ਜ਼ਰੂਰ ਪਹੁੰਚਣਾ ਹੈ ਤੇ ਆਹ ਮਾਰਕੀਟ 'ਚੋਂ ਜਿਹਨੂੰ ਵੀ ਮਾਲ ਲੈਣਾ ਤਾਂ ਪਹੁੰਚ ਸਕਦੇ ਹੋ। ਤੁਹਾਨੂੰ ਸਾਰਾ ਪਤਾ ਹੀ ਹੈ ਕਿਹੜੀ ਮਾਰਕੀਟ 'ਚ ਅਸੀਂ ਘੁੰਮ ਰਹੇ ਹਾਂ। ਤੇ ਮਾਲ ਦੇਖੋ ਜੀ, ਦਾਸ ਆ ਦੇਖੋ ਜੀ, ਲਿਖਿਆ ਪਿਆ ਸਾਰਾ ਕੁਝ। ਤੇ ਸ਼ਰਟਾਂ ਦੇਖੋ ਜੀ, ਜ਼ਬਰਦਸਤ ਬਹੁਤ। ਦੇਖੋ ਜੀ, ਇੱਧਰ ਵੀ ਸ਼ਾਪ ਆ ਤੇ ਇੱਧਰ ਵੀ ਸ਼ਾਪ ਆ, ਦੋਨੇ ਇਕੱਠੀਆਂ ਸ਼ਾਪਾਂ ਨੇ ਤੇ ਤੁਸੀਂ ਲੈ ਕੇ ਜਾ ਸਕਦੇ ਹੋ। ਅਸੀਂ ਤਾਂ ਉਰੀ ਲੈ ਕੇ ਜਾਂਦੇ ਹਾਂ, ਜੋ ਮਰਜ਼ੀ ਕਰਨਾ ਕਰ ਲਿਓ। ਠੀਕ ਆ ਮਿੱਤਰੋ। ਮਿੱਤਰੋ, ਆਪਾਂ ਨੇ ਸਾਰੇ ਕਲਰ ਪਵਾ ਲਏ ਨੇ, ਸਾਰੇ ਜਿੰਨੇ ਵੀ ਹੈਗੇ ਨੇ। ਦੇਖੋ ਜੀ, ਸਾਰੇ ਕਲਰ ਆਪਾਂ ਨੇ ਪਵਾ ਲਏ ਨੇ, ਦੇਖੋ ਦੋਸਤੋ। ਤੇ ਚਲੋ ਜੀ, ਆ ਜਾਓ ਫਿਰ, ਲੈ ਜਾਓ। ਠੀਕ ਆ ਮਿੱਤਰੋ। ਜੀ ਮਿੱਤਰੋ, ਤੇ ਸ਼ਾਪਿੰਗ ਕਰ ਲਈ ਹੈ ਆਪਾਂ ਨੇ, ਕਰਦੇ ਕਰਦੇ ਲੱਗ ਗਈ ਹੈ ਭੁੱਖ, ਤੇ ਭੁੱਖ ਵਾਸਤੇ ਆਪਾਂ ਨੇ ਤਿਆਰ ਕਰਵਾ ਲਏ ਨੇ ਆਪਾਂ ਨੇ ਨਿਊਟਰੀ ਕੁਲਚੇ। ਦੋਸਤੋ ਦੇਖੋ, ਨਿਊਟਰੀ ਕੁਲਚੇ ਨੇ, ਐਨ ਵਧੀਆ ਦੇਸੀ ਘਿਓ ਦੇ ਬਣੇ ਹੋਏ ਨਿਊਟਰੀ ਕੁਲਚੇ ਤੇ ਭੁੱਖ ਲੱਗ ਰਹੀ ਹੈ ਬਹੁਤ ਜ਼ਿਆਦਾ, ਭੁੱਖ ਫੁੱਲ ਲੱਗ ਰਿਹਾ ਦੋਸਤੋ। ਤੇ ਮਿਰਚਾਂ ਨੇ ਹਰੀਆਂ ਹਰੀਆਂ ਭੁੰਨੀਆਂ ਹੋਈਆਂ ਤੇ ਆਪਾਂ ਨੇ ਲਵਾਇਆ ਨਿਊਟਰੀ ਦਾਲ, ਉਹ ਚਾਵਲ। ਠੀਕ ਆ ਦੋਸਤੋ। ਲਓ ਜੀ, ਖੜੇ ਅਸੀਂ ਮਾਰਕੀਟ 'ਚ, ਦੇਖੋ ਪੂਰੀ ਮਾਰਕੀਟ ਖਾਲੀ ਪਈ ਆ, ਨਾ ਭਰੀ ਪਈ ਆ ਤੇ ਮਾਲ ਨਾਲ ਬੰਦੇ ਘੱਟ ਨੇ। ਤੇ ਚਲੋ ਮਿਲਦੇ ਆ ਫਿਰ ਆਪਾਂ ਖਾ ਪੀ ਕੇ, ਠੀਕ ਹੈ ਦੋਸਤੋ। ਲਓ ਜੀ ਮਿੱਤਰੋ, ਆਪਾਂ ਨੇ ਲੈ ਲਿਆ ਮਾਲ। ਦੇਖੋ ਜੀ, ਲੱਦ ਰਿਹਾ ਰਿਕਸ਼ਾ, ਤੁਹਾਨੂੰ ਪਤਾ ਹੀ ਆ, ਆਪਣਾ ਛੋਟਾ ਭਾਈ ਆ, ਇਹਦੇ ਲੈਣੇ ਆ ਆਪਾਂ, ਠੀਕ ਆ ਦੋਸਤੋ। ਤੇ ਲਓ ਜੀ, ਆ ਜਾਓ ਫਿਰ ਹੁੰਮ ਹੁਮਾ ਕੇ, ਠੀਕ ਆ ਦੋਸਤੋ। ਦੋਸਤੋ ਦੇਖੋ ਜੀ, ਇੰਨਾ ਕੁਛ ਕਰਨਾ ਪੈਂਦਾ ਏ ਤੁਹਾਡੇ ਵਾਸਤੇ ਦੋਸਤੋ, ਤੇ ਮਾਲ ਮੂਲ ਲੈ ਕੇ ਜਾਣਾ ਪੈਂਦਾ। ਦੇਖੋ, ਮਾਲ ਜਾ ਰਿਹਾ ਰਿਕਸ਼ੇ ਤੇ। ਤੇ ਕੀ ਹਾਲ ਨੇ? ਲਓ ਜੀ ਮਿੱਤਰੋ, ਦੇਖੋ, ਹਾਂ ਹਾਂ ਹਾਂ। ਲਓ ਜੀ ਮਿੱਤਰੋ, ਚੱਲਦੇ ਆਂ ਫਿਰ ਆਪਾਂ, ਠੀਕ ਆ। ਗੱਡੀ ਤੇ ਜਾ ਰਹੇ ਆਂ, ਗੱਡੀ 'ਚ ਲੋਡ ਹੋਊਗਾ ਹੁਣ ਮਾਲ ਇਹ, ਠੀਕ ਆ ਮਿੱਤਰੋ। ਲਓ ਜੀ ਦੋਸਤੋ, ਅਸੀਂ ਆ ਗਏ ਆਂ, ਲੈ ਲਿਆ ਮਾਲ ਮੂਲ। ਦੇਖੋ ਜੀ, ਡੱਗੀ ਭਰੀ ਪਈ ਆ ਤੇ ਸੀਟਾਂ ਵੀ ਡੱਕੀਆਂ ਪਈਆਂ ਨੇ ਦੋਸਤੋ। ਪੂਰਾ ਮਾਲ ਐਨ ਬ੍ਰਾਂਡਡ ਲੈ ਲਿਆ, ਆ ਜਿਓ ਬਸ ਤੁਸੀਂ, ਠੀਕ ਆ ਮਿੱਤਰੋ। ਤੇ ਲਓ ਜੀ, ਪਹੁੰਚਣੇ ਵਾਲੇ ਆ ਅਸੀਂ, ਵੈਸੇ ਤਾਂ ਪਹੁੰਚੇ ਨਹੀਂ, ਅਸੀਂ ਚੱਲੇ ਆ ਹੁਣ। ਤੇ ਦੇਖੋ ਜੀ, ਫੁੱਲ ਸਪੀਡਾਂ ਤੇ ਜਾ ਰਹੀ ਹੈ ਸਾਡੀ ਗੱਡੀ। ਤੇ ਮਿਲਦੇ ਆ ਫਿਰ ਤੁਹਾਨੂੰ, ਠੀਕ ਆ ਦੋਸਤੋ, ਘਰੇ ਜਾ ਕੇ, ਠੀਕ ਆ ਬਈ। ਕੁਛ ਹੋਇਆ ਰਸਤੇ ਰੁਸਤੇ ਜ਼ਰੂਰ ਦਿਖਾਵਾਂਗੇ ਤੁਹਾਨੂੰ, ਦੇਖਣ ਵਾਲੀਆਂ ਹੋਈਆਂ ਚੀਜ਼ਾਂ। ਠੀਕ ਆ, ਓਕੇ। ਲਓ ਜੀ ਮਿੱਤਰੋ, ਪਹੁੰਚ ਗਏ ਅਸੀਂ ਆਪਣੇ ਸ਼ਹਿਰ, ਜੋ ਕਿ ਜਾ ਕੇ ਆਏ ਆ ਅਸੀਂ। ਦੇਖੋ ਜੀ, ਆ ਉਰੇ ਆਪਣੇ ਤੁਹਾਨੂੰ ਦੱਸ ਦਿੰਦੇ ਆ, ਉਰੇ ਆ ਜਿਓ। ਤੇ ਦੇਖੋ ਜੀ, ਸਿੱਧਾ ਅੰਦਰ ਬਾਜ਼ਾਰ ਦੀ ਔਰ। ਤੇ ਲਓ ਜੀ ਮਿੱਤਰੋ, ਦੇਖੋ ਜੀ, ਇੱਕ ਤਾਂ ਆਹ ਮਾਰਕੀਟ ਆਪਣੀ ਬਣ ਰਹੀ ਹੈ ਕਮੇਟੀ ਦੀ ਜਗ੍ਹਾ ਦੀ, ਦੇਖੋ ਤੁਸੀਂ ਦੇਖ ਪਾ ਰਹੇ ਹੋ। ਤੇ ਲਓ ਜੀ, ਸਿੱਧਾ ਹੀ ਆਣਾ ਬਾਜ਼ਾਰ 'ਚ ਤੇ ਫਿਰ ਆਪਣੀ ਸ਼ਾਪ ਆਊਗੀ। ਬਸ ਥੋੜੀ ਦੂਰ ਹੀ ਆ ਆਪਣੇ ਪਟਿਆਲਾ ਗੇਟ ਤੋਂ। ਬਸ ਚਲੋ ਚਲੋ, ਮੈਂ ਤੁਹਾਨੂੰ ਦਿਖਾਈ ਦੇਣਾ ਹੈ ਤੇ ਸਾਡੇ ਨਾਲ ਬਣੇ ਰਹੋ ਤੁਸੀਂ, ਠੀਕ ਆ ਦੋਸਤੋ।
ਪੂਰਾ ਐਨ ਐਡਰੈਸ ਦਿਖਾਵਾਂਗੇ ਆਪਾਂ, ਠੀਕ ਆ? ਸਾਰਿਆਂ ਨੂੰ ਨਾਲੇ ਪਤਾ ਲੱਗ ਜੂ ਕਿ ਨਹੀਂ?
ਬਿਲਕੁਲ।
ਔਰ ਗੱਡੀ ਆਪਣੀ ਦੇਖੋ ਜੀ, ਮਾਲ ਪੂਰਾ ਭਰਿਆ ਪਿਆ ਏ ਤੇ ਜਰੂਰ ਆਓ ਤੇ ਨਵਾਂ ਨਵਾਂ ਮਾਲ ਆ। ਤੇ ਲਓ ਜੀ, ਮੰਦਿਰ ਆ ਗਿਆ, ਦੇਖੋ ਜੀ, ਰਾਧਾ ਕ੍ਰਿਸ਼ਨ ਦਾ ਮੰਦਿਰ ਆ, ਠੀਕ ਆ ਦੋਸਤੋ ਉਰੇ। ਤੇ ਫਿਰ ਅੱਗੇ ਜਾ ਕੇ ਫਿਰ ਆ ਗਿਆ ਆਪਣਾ ਕਹਿੰਦਾ ਪਾਂਡੂ ਸਰ ਦਾ ਮੋੜ, ਠੀਕ ਆ ਮਿੱਤਰੋ, ਪਾਂਡੂ ਸਰ ਦਾ ਮੋੜ ਆ ਗਿਆ। ਬਸ ਪਾਂਡੂ ਸਰ ਦਾ ਮੋੜ ਬਸ ਟੱਪਣ ਸਾਰ, ਪਾਂਡੂ ਸਰ ਦਾ ਮੋੜ ਟੱਪਣ ਸਾਰ ਆ BK material ਆ ਗਿਆ ਦੋਸਤੋ। ਇਹਦੇ ਨਾਲ ਹੀ ਆਪਣੀ ਸ਼ਾਪ ਆ, ਦੇਖੋ ਰਾਧਾ ਕ੍ਰਿਸ਼ਨ ਗਾਰਮੈਂਟਸ, ਨਾਲ ਹੀ ਮੰਦਿਰ ਆ ਮਾਤਾ ਦਾ। ਲਓ ਜੀ ਦੋਸਤੋ, ਆ ਗਏ ਆਪਾਂ, ਠੀਕ ਆ ਮਿੱਤਰੋ। ਚਲੋ ਮਿਲਦੇ ਆ ਆਪਾਂ, ਉੱਤਰ ਕੇ ਗੱਲ ਕਰਦੇ ਆ ਤੁਹਾਡੇ ਨਾਲ। ਜੀ ਆ ਗਏ ਆਪਣੀ ਸ਼ਾਪ ਤੇ, ਦੇਖੋ ਜੀ ਬੰਦੇ ਹੀ ਬੰਦੇ ਨੇ ਆਪਣੀ ਸ਼ਾਪ ਤੇ। ਦੇਖੋ ਦੋਸਤੋ ਪਹੁੰਚ ਗਏ, ਦੇਖੋ ਜੀ ਲੱਗੇ ਪਏ ਨੇ। ਤੇ ਲਓ ਜੀ ਗੱਡੀ ਆਪਣੀ ਖੜੀ ਆ, ਬਸ ਉਹਦੇ ਚੋਂ ਲਿਆਨੇ ਆ, ਮਾਲ ਆਉਣ ਲੱਗ ਰਿਹਾ, ਗੱਡੀ ਤਾਰ ਦਿੰਦੇ ਆਪਾਂ ਸਾਰਾ ਮਾਲ, ਠੀਕ ਆ ਦੋਸਤੋ, ਤਾਰ ਕੇ ਮਿਲਦੇ ਆ। ਲਓ ਦੋਸਤੋ, ਲਓ ਜੀ ਆ ਗਿਆ ਹੂੰ ਘਰੇ ਮੈਂ। ਦੇਖੋ ਜੀ ਦੋਸਤੋ, ਹੁਣ ਪਾਣੀ ਪੀ ਲਈਏ ਘਰੇ, ਫਿਰ ਆਪਾਂ ਪਾਣੀ ਪੀ ਕੇ ਆਹ ਲਓ ਜੀ ਵੱਜ ਗਿਆ 1:30, 1:30 ਵੱਜ ਗਿਆ ਦੋਸਤੋ। ਲਓ ਜੀ ਦੇਖੋ ਜੀ ਇੱਧਰ ਬੈਠੇ ਨੇ ਸਾਰੇ, ਟੀਵੀ ਦੇਖ ਰਹੇ ਨੇ ਸਾਰੇ, ਟੀਵੀ ਦੇਖ ਰਹੇ ਨੇ ਦੋਸਤੋ ਸਾਰੇ। ਓਏ ਜੈ ਹਿੰਦ, ਦੇਖੋ ਹੈਲੋ ਗਾਇਸ, ਹੈਲੋ ਗਾਇਸ। ਲਓ ਜੀ ਦੋਸਤੋ, ਇਹ ਹੈਲੋ ਗਾਇਸ ਹੀ ਕਰਦਾ ਹੈ। ਚਲੋ ਜੀ ਆਪਾਂ ਫਿਰ ਨਹਾ ਧੋ ਕੇ ਮਿਲਦੇ ਹਾਂ, ਠੀਕ ਆ? ਨਹਾਣਾ ਪਊਗਾ ਮੈਨੂੰ ਥੋੜਾ ਜਿਹਾ, ਫਿਰ ਮਿਲਦੇ ਹਾਂ ਆਪਾਂ, ਠੀਕ ਆ ਮਿੱਤਰੋ, ਸਾਡੇ ਨਾਲ ਬਣੇ ਰਹੋ ਤੁਸੀਂ। ਲਓ ਜੀ ਦੋਸਤੋ, ਆਪਾਂ ਹੋ ਗਏ ਹਾਂ ਹੁਣ ਸੋ ਸੂ ਕੇ ਉੱਠ ਗਏ ਆ ਥੋੜਾ ਜਿਹਾ ਨਹਾ ਧੋ ਕੇ। ਤੇ ਇੱਧਰ ਦੇਖੋ ਜੀ ਇਕੱਠ ਹੋਇਆ ਪਿਆ ਛੁੱਟੀਆਂ ਦਾ। ਦੇਖੋ ਜੀ ਤੁਹਾਡੇ ਵੀ ਛੁੱਟੀਆਂ 'ਚ ਆਏ ਨੇ ਸਾਰੇ ਜਵਾਕ ਜਵੂਕ ਆਏ ਨੇ, ਤੁਹਾਡੇ ਬੱਚੇ ਆਏ ਨੇ ਛੁੱਟੀਆਂ 'ਚ? ਦੱਸਿਓ ਸਾਨੂੰ ਕਮੈਂਟ ਕਰਕੇ ਕਿਹਦੇ ਕਿਹਦੇ ਬੱਚੇ ਆਏ ਨੇ। ਸਾਡੇ ਤਾਂ ਸਾਰੇ ਬੱਚੇ ਆਏ ਨੇ ਛੁੱਟੀਆਂ 'ਚ। ਦੇਖੋ ਕੋਈ ਦੁਕਾਨ ਤੇ ਗਏ ਨੇ ਦੋ, ਤੇ ਹੋਰ ਆ ਬੈਠੇ ਨੇ। ਦੇਖੋ ਸਾਰੇ ਆਏ ਨੇ, ਇੰਜੋਏ ਕਰ ਰਹੇ ਨੇ ਫੁੱਲ। ਦੇਖੋ ਜੋ ਵੀ ਹੋਰ ਰਹਿ ਗਏ ਨੇ ਸਾਰੇ ਆ ਸਕਦੇ ਨੇ ਸਾਡੇ, ਠੀਕ ਹੈ? ਤੇ ਸਾਨੂੰ ਤਾਂ ਲੋੜ ਆ ਸਾਰਿਆਂ ਦੀ, ਠੀਕ ਹੈ ਦੋਸਤੋ। ਚਲੋ ਜੀ ਮਿਲਦੇ ਆ ਫਿਰ ਆਪਾਂ, ਠੀਕ ਹੈ ਮਿੱਤਰੋ। ਦੋਸਤੋ 6:30 ਹੋ ਗਏ ਨੇ, ਧੁੱਪ ਹਜੇ ਵੀ ਇੰਨੀ ਧੁੱਪ ਆ ਨਾ, ਅੱਗ ਲੱਗੀ ਹੋਈ ਆ ਦੋਸਤੋ, ਧੁੱਪ ਇੰਨੀ ਧੁੱਪ ਆ। ਲਓ ਜੀ ਦੋਸਤੋ, ਕੱਪੜੇ ਧੋ ਰਹੇ ਨੇ, ਨਾਲ ਦੀ ਨਾਲ ਸੁੱਕ ਰਹੇ ਨੇ ਕੱਪੜੇ, ਨਾਲ ਦੀ ਨਾਲ ਸੁੱਕ ਰਹੇ ਨੇ, ਦੇਖ ਲਓ। ਚਲੋ ਜੀ ਦੋਸਤੋ, ਸਾਰਾ ਇੰਨੀ ਗਰਮਾਇਸ਼, ਇੰਨੀ ਧੁੱਪ ਆ, 6:30 ਵਜੇ ਨੇ, ਸਾਰੇ ਕੱਪੜੇ ਨਾਲ ਦੀ ਨਾਲ ਸੁੱਕ ਰਹੇ ਨੇ, ਜ਼ਬਰਦਸਤ।
नहीं, मूछ है मेरे पास, वो लगा दूंगी।
ਚਲੋ ਜੀ ਦੇਖ ਲਓ, ਇਹਦੇ ਲਈ ਮੁੱਛਾਂ ਨੇ, ਮੁੱਛਾਂ ਲਾ ਲੂਗੀ।
वो तो उससे लिख जाएगा ना।
ਲਓ ਜੀ, ਕੇਕ ਦਾ ਆਰਡਰ ਆਇਆ ਹੈ, ਮੈਨੂੰ ਲੱਗਾ ਕਿਤੇ ਆਪਣੇ ਮੁੱਛਾਂ ਲਾਊਗੀ। ਲਓ ਜੀ, ਕੋਈ ਮੁੱਛਾਂ ਵਾਲਾ ਕੇਕ ਬਣਾਉਣਾ ਹੈ ਦੋਸਤੋ। ਚਲੋ ਜੀ, ਬਹੁਤ ਗਰਮੀ ਆ, ਮਿਲਦੇ ਆ ਫਿਰ ਆਪਾਂ ਥੋੜੀ ਦੇਰ 'ਚ, ਠੀਕ ਹੈ ਦੋਸਤੋ? ਬਹੁਤ ਗਰਮੀ, ਨਜਾਇਜ਼ ਗਰਮੀ ਆ। ਲੋ ਦੋਸਤੋ, ਰਵੀਤਾ ਰਾਣੀ ਨੂੰ ਮਿਲਿਆ ਹੈ ਇੱਕ ਹੋਰ ਆਰਡਰ ਕੇਕ ਦਾ। ਦੋਸਤੋ, ਕੇਕ ਬਣਾਊਗੀ ਰਵੀਤਾ ਰਾਣੀ। ਦੋ ਦੇਖ ਲਓ ਦੋਸਤੋ, ਐਵੇਂ ਕਰਕੇ ਦਾ ਇਹ ਕਰੀਮ ਉਹ ਆ, ਕੀ ਨਾਮ ਆ, ਪ੍ਰੀ ਮਿਕਸ आटा दोस्तों, ऐसे किया जाता है और फिर वैसे किया जाता है, ठीक है दोस्तों?
ऐसे वैसे कैसे?
ऐसे न वैसन किया जाता है, ਐਸਨ ਵੈਸਨ। ਇਹ ਨਾ ਸੁਧਰਿਆ ਪ੍ਰਵਾਸੀ ਵੀਰੋ, ਇਹ ਨਾ ਸੁਧਰਿਆ, ਇਹ ਨਾ ਸੁਧਰਿਆ। ਚਲੋ ਜੀ, ਇਹ ਸੁਧਰਦੇ ਵੀ ਨਹੀਂ ਹੈਗੇ। ਚਲੋ ਕੋਈ ਗੱਲ ਨਹੀਂ, ਦੇਖੋ ਜੀ, ऐसा ऐसा बनेगा, जब ऐसा बनेगा तो आपको जरूर दिखाएंगे, ठीक है दोस्तों। ਦੋਸਤੋ, ਇੱਕ ਹੋਰ ਖੁਸ਼ਖਬਰੀ ਆ ਸਾਡੇ। ਦੇਖੋ ਜੀ, ਖੁਸ਼ਖਬਰੀ ਇਹ ਹੈ ਕਿ ਮਾਧਵ ਦੇ ਭਰਿੰਡ ਨੇ ਵੱਢ ਲਿਆ ਦੋਸਤੋ। ਓਏ ਹੋਏ ਹੋਏ, ਆਹ ਦੇਖੋ, ਮਾਧਵ ਨੇ ਦੋ ਦੋ ਕੱਟ ਲਿਆ, ਕਿਉਂਕਿ ਨਾ ਫੜ ਲਈ ਸੀ ਭਰਿੰਡ ਐ ਕਰਕੇ। ਇਹ ਕਹਿੰਦਾ ਮੈਂ ਨਹੀਂ ਛੱਡੂੰਗਾ ਕਹਿੰਦਾ। ਲਓ ਜੀ ਦੋਸਤੋ, ਕੰਧ ਤੇ ਬੈਠੀ ਸੀ, ਇਹਨੇ ਫੜ ਲਈ। ਲਓ ਜੀ, ਦੇਖੋ ਜੀ ਕਿਵੇਂ ਲੱਗੇ ਪਏ ਨੇ ਦੋਸਤੋ, ਦੇਖੋ ਜੀ। ਓਏ ਹੋਏ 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 ਹੋਏ, ਸੇਵਾ ਹੋ ਰਹੀ ਅੱਜ ਤਾਂ, ਖਾਸੇ ਬੰਦੇ ਲੱਗੇ ਪਏ ਨੇ ਮਾਧਵ ਦੇ। ਲਓ ਜੀ ਦੋਸਤੋ, ਭਰਿੰਡ ਨੇ ਵੱਢ ਲਈ ਤੇ ਦੇਖੋ ਜੀ, ਆਏ ਹਾਏ ਆਏ ਹਾਏ, ਓਏ ਹੋਏ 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 ਹੋਏ, ਓਏ ਹੋਏ ਹੋਏ ਹੋਏ। ਚਲੋ ਦੋਸਤੋ, ਭਰਿੰਡ ਨੇ ਕਾਟ ਲਿਆ ਹੈ। ਲਓ ਦੇਖੋ ਜੀ, ਅੰਬੀਆਂ ਵੀ ਲਾਈਆਂ ਜਾ ਰਹੀਆਂ ਨੇ, ਅੰਬੀਆਂ ਸਪੈਸ਼ਲ, ਕੱਚੀਆਂ ਅੰਬੀਆਂ।
पकने के लिए रखी हुई थी।
ਲਓ ਜੀ, ਕੱਚੀਆਂ ਕੱਚੀਆਂ ਅੰਬੀਆਂ ਪੱਕਣੇ ਵਾਸਤੇ ਫ੍ਰਿਜ 'ਚ ਰੱਖੀਆਂ ਹੋਈਆਂ ਹੈਗੀਆਂ। ਫ੍ਰਿਜ 'ਚ ਰੱਖੀਆਂ ਹੋਈਆਂ ਜੀ ਪੱਕਣੇ ਵਾਸਤੇ।
हाँ।
ਓਕੇ।
दो दो जगह कटवा दिया।
ਓਕੇ ਓਕੇ, ਖੁਜਲੀ ਹੋ ਰਹੀ ਹੈ, ਖੁਜਲੀ। ਲੋ ਚਲੋ ਜੀ, ਮਿਲਦੇ ਆ ਫਿਰ ਆਪਾਂ, ਠੀਕ ਹੈ ਦੋਸਤੋ। ਲਓ ਜੀ ਦੋਸਤੋ, ਦੇਖੋ ਜੀ, ਬਣ ਗਿਆ ਕੇਕ। ਦੇਖੋ ਜੀ, ਬਣਾ ਦੇਣਾ, ਦੇਖੋ ਜੀ, ਤੁਹਾਨੂੰ ਦਿਖਾ ਦੇਣਾ। ਦੇਖੋ ਜੀ ਕੇਕ। ਲਓ ਜੀ, ਆਹ ਵਧੀਆ ਕੇਕ ਲੱਗ ਰਿਹਾ ਜੀ। ਤੇ ਆਹ ਦੇਖੋ ਕਿਹੋ ਜਿਹਾ ਕੇਕ ਆ। ਲਓ ਜੀ, ਦੇਖ ਲਓ। ਚਲੋ ਜੀ, ਜੋ ਮਰਜ਼ੀ ਆ, ਬਣ ਗਿਆ। ਦੇਖੋ ਜੀ, ਵਧੀਆ ਬਣਿਆ ਇਹ, ਫਸਟ ਕਲਾਸ ਬਣਿਆ ਦੋਸਤੋ, ਪੂਰਾ ਜ਼ਬਰਦਸਤ ਆ ਕੇਕ। ਆਪਾਂ ਵੀ ਇਹ ਜੀ ਬਣਵਾਵਾਂਗੇ, ਠੀਕ ਹੈ ਦੋਸਤੋ, ਆਪਣੇ ਬਰਥਡੇ ਤੇ। ਮੇਰਾ ਬਰਥਡੇ ਆਊਗਾ ਸਤੰਬਰ ਚ ਆਊਗਾ ਦੋਸਤੋ, ਇਹ ਜਿਹੀ ਕੇਕ ਬਣਾਊਂਗਾ ਇਹ ਜੀ। ਦੇਖੋ, ਇਹ ਜੀ ਮੁੱਛਾਂ ਮਾਛਾਂ ਲਾਵਾਂਗੇ, ਊਂ ਤਾਂ ਮੇਰੇ ਹੈ ਨਹੀਂ, ਕੇਕ ਦੇ ਜ਼ਰੂਰ ਲਾਵਾਂਗੇ, ਠੀਕ ਹੈ ਦੋਸਤੋ। ਦੇਖੋ ਜੀ, ਮਿਲਦੇ ਆ, ਆ ਰਹੇ ਨੇ ਬੱਚੇ ਆਪਣੇ ਸਾਰੇ, ਗਏ ਹੋਏ ਨੇ ਜਿਹੜੇ ਬਾਂਕੇ ਬਿਹਾਰੀ ਮੰਦਿਰ, ਆਉਣ ਲੱਗ ਰਹੇ ਨੇ। ਮਿਲਦੇ ਆ ਫਿਰ, ਠੀਕ ਹੈ ਦੋਸਤੋ, ਸਾਡੇ ਨਾਲ ਬਣੇ ਰਹੋ ਤੁਸੀਂ। ਓਕੇ ਜੀ। ਹੈਲੋ ਦੋਸਤੋ, ਲਓ ਜੀ, ਆ ਗਏ ਸਾਰੇ ਮੰਦਿਰ ਚੋਂ, ਇਹਦਾ ਖਾਇਆ ਹੈ ਸਾਰੇ ਲੰਗਰ, ਪੂਰੀ, ਆਲੂ ਤੇ ਕੀ ਕਹਿੰਦੇ ਨੇ, ਕੜਾਹ, ਹਲਵਾ, ਸਾਰਾ ਕੁਝ। ਤੇ ਇੱਧਰ ਚੱਲ ਰਿਹਾ ਸਾਡੇ, ਚੱਲ ਰਹੀ ਆ ਖਿਚੜੀ, ਚੱਲ ਰਹੀ ਆ ਦੋਸਤੋ ਖਿਚੜੀ, ਜੋ ਕਿ ਨਾ ਪੇਟ ਆਪਣਾ ਥੋੜਾ ਜਿਹਾ ਖੱਟੀਆਂ ਡਕਾਰਾਂ ਆ ਰਹੀਆਂ ਤੀਆਂ, ਪੇਟ ਉਹ ਦੀ, ਤਾਂ ਕਰਕੇ ਆਪਾਂ ਨੇ ਖਿਚੜੀ ਬਣਵਾਈ ਆ ਦੋਸਤੋ ਠੰਡੀ। ਤੇ ਇੱਧਰ ਆ ਕੇ ਲੰਗਰ 'ਚ ਖਾ ਪੀ ਕੇ ਦੇਖੋ, ਇਹ ਤਾਂ ਪਏ ਨੇ ਦੇਖੋ।
ਸਾਰੇ ਮਿੱਤਰੋ, ਸਾਰੇ ਜਾ ਆਏ, ਅਸੀਂ ਰਹਿ ਗਏ ਤੇ ਦੋਸਤੋ। ਚਲੋ ਕੋਈ ਗੱਲ ਨਹੀਂ, ਅਸੀਂ ਖਿਚੜੀ ਖਾ ਕੇ ਕੰਮ ਸਾਰਾਂਗੇ ਤੇ ਘਿਓ ਪਾ ਕੇ ਖਾਵਾਂਗੇ, ਠੀਕ ਹੈ ਦੋਸਤੋ। ਤੇ ਚਲੋ ਜੀ, ਕੋਈ ਗੱਲ ਨਹੀਂ, ਅਗਲੇ ਵਲੌਗ 'ਚ ਮਿਲਦੇ ਆਂ ਫਿਰ, ਠੀਕ ਹੈ ਦੋਸਤੋ। ਸਾਡੇ ਨਾਲ ਬਣੇ ਰਹੋ, ਠੀਕ ਹੈ ਮਿੱਤਰੋ। ਚਲੋ ਜੀ, ਅਗਲੇ ਵਲੌਗ 'ਚ ਮਿਲਾਂਗੇ, ਵਧੀਆ ਵਲੌਗ ਬਣਾਵਾਂਗੇ। ਥੱਕ ਗਏ ਸਾਰੇ ਮੰਦਰ ਜਾ ਕੇ। ਤੇ ਚਲੋ ਜੀ, ਸਾਰੇ ਜਣੇ ਮੰਦਰ ਉੱਪਰ ਬਾਗੇ ਦੇ ਸਾਰੇ ਸੌਣ ਵਾਸਤੇ। ਚਲੋ ਜੀ, ਉੱਪਰ ਬਿੱਲੀ ਦੇ ਬੱਚੇ ਵੀ ਨੇ। ਤੇ ਚਲੋ ਜੀ, ਅਗਲੇ ਵਲੌਗ 'ਚ ਮਿਲਾਂਗੇ, ਠੀਕ ਹੈ ਦੋਸਤੋ। ਬਾਏ ਬਾਏ ਕਰੋ ਸਾਰੇ, ਬਾਏ ਬਾਏ ਦੋਸਤੋ, ਬਾਏ ਬਾਏ। ਜੈ ਹਿੰਦ, ਜੈ ਹਿੰਦ।